ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਤੇ ਕੈਬਨਿਟ ਮੰਤਰੀ ਅਮਨ ਅਰੌੜਾ ਵਿਸ਼ੇਸ਼ ਤੌਰ ਤੇ ਤਰਨਤਾਰਨ ਪੁੱਜੇ। ਸ਼ਨੀਵਾਰ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਵੀ ਤਰਨਤਾਰਨ ਅੰਦਰ ਵਿਸ਼ੇਸ਼ ਤੌਰ ਤੇ ਆ ਰਹੇ ਹਨ। ਉਧਰ ਵੱਖ-ਵੱਖ ਪਾਰਟੀਆਂ ਦੇ ਵਰਕਰਾਂ ਨੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਦਾ ਐਲਾਨ ਕੀਤਾ। ਆਏ ਵਰਕਰਾਂ ਨੂੰ ਸਨਮਾਨਿਤ ਕੀਤਾ ਗਿਆ। ਅੱਜ ਦੁਪਹਿਰ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਤੇ ਕੈਬਨਿਟ ਮੰਤਰੀ ਅਮਨ ਅਰੌੜਾ ਵਿਸ਼ੇਸ਼ ਤੌਰ ਤੇ ਤਰਨਤਾਰਨ ਦੇ ਇੱਕ ਨਿੱਜੀ ਪੈਲਸ ਵਿੱਚ ਪੁੱਜੇ ਹਨ। ਉਹਨਾਂ ਨਾਲ ਹਲਕਾ ਇੰਚਾਰਜ ਤਰਨਤਾਰਨ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ, ਹਲਕਾ ਮਜੀਠਾ ਤਲਬੀਰ ਸਿੰਘ ਗਿੱਲ ਅਤੇ ਹਲਕਾ ਵਿਧਾਇਕ ਖੇਮਕਰਨ ਸਰਵਨ ਸਿੰਘ ਧੁੰਨ ਸਮੇਤ ਲੀਡਰਸ਼ਿਪ ਜ਼ਿਲ੍ਹਾ ਤਰਨਤਾਰਨ ਵੀ ਸ਼ਾਮਲ ਸਨ।
ਦਿੱਤੀ ਆ ਤਾਂ ਜੋ ਤਰਨਤਾਰਨ ਹਲਕੇ ਦੀ ਵਾਗਡੋਰ
ਬਹਿੜਵਾਲ, ਜ਼ਿਲ੍ਹਾ ਪਲਾਨਿੰਗ ਬੋਰਡ ਚੇਅਰਮੈਨ।
ਸੀਗੀ, ਵਰਕਰਾਂ ਨੂੰ ਡਰਾਇਆ ਧਮਕਾਇਆ ਵੀ ਜਾਂਦਾ ਸੀਗਾ, ਪਰ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ
ਗਰਮੀ ਦੇ ਵਿੱਚ ਆਪਣਾ ਕੀਮਤੀ ਟਾਈਮ ਕੱਢ ਕੇ ਤੁਸੀਂ ਇੱਥੇ ਪਹੁੰਚੇ ਹੋ, ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ
ਜੀ ਬੁੱਧ ਰਣਜੀਤ ਸਿੰਘ ਜੀ ਬੁੱਧਕੋਟ।
ਹਰਮੀਤ ਸਿੰਘ ਸੰਧੂ ਜੀ ਇੱਥੇ ਆਣ ਕੇ ਆਪਣੇ ਵਿਚਾਰ ਦੱਸਣ।
ਉਹ ਫਾਰਮੂਲਾ ਲੈ ਕੇ ਆਵਾਂਗੇ, ਇਸ ਹਲਕੇ ਦੀ ਡਿਵੈਲਪਮੈਂਟ ਜਿਹੜੀ ਆ ਉਹ ਸ਼ੁਰੂ ਹੋਊਗੀ। ਉਸ ਤੋਂ ਉਪਰੰਤ ਜਿਹੜਾ ਸਾਰਿਆਂ ਨਾਲੋਂ ਵੱਡਾ ਕਾਰਜ ਅੱਜ ਆਪਾਂ ਕਈ ਵਾਰ ਆਪਾਂ ਨੂੰ ਬਦਨਾਮ ਕਰਨ ਦੀ ਖਾਤਰ ਇਹ ਆਪੋਜੀਸ਼ਨ ਪਾਰਟੀਆਂ ਗੱਲਾਂ ਕਰਨ ਲੱਗ ਪੈਂਦੀਆਂ ਜੀ, ਨਸ਼ੇ ਦੀ ਗੱਲ ਕਰਦੀ ਆ, ਲਾਅ ਐਂਡ ਆਰਡਰ ਦੀ ਗੱਲ ਕਰਦੀ ਆ। ਦੇਖੋ, ਮੈਂ ਅੱਗੇ ਵੀ ਕਹਿੰਦਾ ਤੇ ਅੱਜ ਵੀ ਕਹਿਣ ਡਿਆ, ਮਾਨ ਸਾਹਿਬ ਦੀ ਸਰਕਾਰ ਨੇ ਬੜੇ ਵੱਡੇ ਉਦਮ ਨਾਲ ਤੇ ਬੜੇ ਵੱਡੇ ਯਤਨ ਨਾਲ ਅੱਜ ਜਿਹੜਾ ਪਿੰਡ ਪਿੰਡ ਦੇ ਵਿੱਚ ਮੁਹਿੰਮ ਚਲਾਈ ਆ ਨਸ਼ਾ
ਆਮ ਆਦਮੀ ਪਾਰਟੀ ਸਾਡੇ ਵਿੱਚ ਆਏ ਨੇ, ਬਹੁਤ ਬਹੁਤ ਧੰਨਵਾਦ। ਸਰਦਾਰ ਹਰਮੀਤ ਸਿੰਘ ਸੰਧੂ ਜੀ ਸਾਡੇ ਵਿੱਚ ਆਏ ਨੇ, ਬਹੁਤ ਬਹੁਤ ਧੰਨਵਾਦ। ਹਰਪਿੰਦਰ ਪੰਨੂ ਜੀ ਸਾਡੇ ਵਿੱਚ, ਬਹੁਤ ਬਹੁਤ ਧੰਨਵਾਦ। ਆਪਾਂ ਨਾਅਰੇ ਲਾ ਕੇ ਉਹਨਾਂ ਦਾ ਸਵਾਗਤ ਕਰੀਏ। ਆਮ ਆਦਮੀ ਪਾਰਟੀ, ਅਮਨ ਅਰੌੜਾ ਜੀ।
ਔਰ ਇੱਕ ਸਾਰਿਆਂ ਨਾਲੋਂ ਵੱਡੀ ਜਿਹੜੀ ਹੁਣ ਪਰਸੋਂ ਸੀਐਮ ਸਾਹਿਬ ਆ ਰਹੇ ਆ ਔਰ ਜਿਹੜੇ ਕਨਵੀਨਰ ਨੇ ਆਮ ਆਦਮੀ ਪਾਰਟੀ ਦੇ, ਅਰਵਿੰਦ ਕੇਜਰੀਵਾਲ ਸਾਹਿਬ, ਉਹ ਪਰਸੋਂ ਆਪਣੇ ਤਰਨਤਾਰਨ ਆ ਕੇ ਇੱਕ ਬਹੁਤ ਵੱਡਾ ਉਪਰਾਲਾ, ਜਿਹੜਾ ਦੂਜੇ ਮੁਲਕ ਦੇ ਉੱਤੋਂ ਡਰੋਨ ਰਾਹੀਂ ਸਾਡੀ ਨੌਜਵਾਨ ਪੀੜ੍ਹੀ ਨੂੰ, ਸਾਡੇ ਨੌਜਵਾਨਾਂ ਨੂੰ ਗੁੰਮਰਾਹ ਕਰਨ ਲਈ ਉਤੋਂ ਡਰੋਨ ਰਾਹੀਂ ਨਸ਼ੇ ਦੀ ਤਸਕਰੀ, ਹਥਿਆਰ ਜਿਹੜਾ ਗਵਾਂਢੀ ਮੁਲਕ ਭੇਜ ਰਿਹਾ, ਉਹਦੇ ਲਈ ਬਹੁਤ ਵੱਡਾ ਉਪਰਾਲਾ ਕਰਨ ਜਾ ਰਹੀ ਆ ਪੰਜਾਬ ਸਰਕਾਰ। ਤੁਸੀਂ ਵੇਖੋਗੇ, ਪਰਸੋਂ ਦੇ ਮੀਡੀਆ 'ਚ ਵੇਖਿਓ, ਸੋਸ਼ਲ ਮੀਡੀਆ ਤੇ ਵੇਖਿਓ, ਆ ਜਿਹੜੇ ਆ ਬਗਾਨੇ ਆ ਜਾਂ ਦੂਜੀਆਂ ਪਾਰਟੀਆਂ ਨੇ, ਇਹਨਾਂ ਨੇ ਆਪ ਤੇ ਕੁਝ ਕਰਨਾ ਨਹੀਂ, ਨੁਕਸ ਉਹਦੇ 'ਚ ਵੀ ਕੱਢ ਦੇਣਾ ਇਹਨਾਂ ਨੇ। ਪਰ ਇੱਕ ਬਹੁਤ
ਅੱਜ ਤਰਨਤਾਰਨ ਹਲਕੇ ਦੇ ਬਹੁਤ ਸਾਰੇ ਆਗੂ, ਪਿੰਡਾਂ ਦੇ ਮੌਜੂਦਾ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਨੰਬਰਦਾਰ, ਸ਼ਹਿਰ ਦੇ ਕਾਫੀ ਲੋਕ, ਉਹ ਅੱਜ ਤਰਨਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਉਹਨਾਂ ਨੇ। ਮੈਂ ਉਹਨਾਂ ਸਾਰਿਆਂ ਦਾ ਹੀ welcome ਕਰਦਾ, ਸਾਰਿਆਂ ਦਾ ਇਸਤਕਬਾਲ ਕਰਦਾ ਔਰ ਮੈਂ ਸਮਝਦਾ ਕਿ ਰਲ ਮਿਲ ਕੇ ਇਸੇ ਤਰੀਕੇ ਦੇ ਨਾਲ ਜਿਵੇਂ ਸਮੁੱਚੇ ਪੰਜਾਬ ਦੇ ਵਿੱਚ ਵਿਕਾਸ ਦੀਆਂ ਹਨੇਰੀਆਂ ਚੱਲ ਰਹੀਆਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਇੱਕ ਪਰਿਵਾਰ ਦੀ ਤਰ੍ਹਾਂ ਜੋ ਬਾਈ ਇਲੈਕਸ਼ਨ ਹੋਣੀ ਹੈ, ਜਿਹੜੀ ਕਿ ਆ ਬਣ ਪਈ ਹੈ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਦੇ ਅਕਾਲ ਚਲਾਣੇ ਦੇ ਨਾਲ, ਉਹ ਸਾਰੀ ਲੜਾਈ ਹੈ ਜਿਹੜੀ ਸਾਰੇ ਇਕੱਠੇ ਇੱਕ ਪਰਿਵਾਰ ਦੀ ਤਰ੍ਹਾਂ ਰਲ ਮਿਲ ਕੇ ਲੜਾਂਗੇ ਤੇ ਮੁੜ ਦੁਬਾਰਾ ਤਰਨਤਾਰਨ ਹਲਕੇ ਨੂੰ ਵਿਕਾਸ ਦੀਆਂ ਲੀਹਾਂ ਤੇ ਸਾਰੇ ਰਲ ਮਿਲ ਕੇ ਚੜ੍ਹਾਵਾਂਗੇ।
ਸਰ, ਪਰਸੋਂ ਮੁੱਖ ਮੰਤਰੀ ਆ, ਕਿਹੜੀ ਜਗ੍ਹਾ ਤੇ ਆਏ ਤੇ ਕਿੰਨੇ ਵਜੇ ਟਾਈਮ ਆ ਜੀ?
ਹਾਂ, ਉਹ ਪਰਸੋਂ ਅਰਵਿੰਦ ਕੇਜਰੀਵਾਲ ਜੀ ਤੇ ਮਾਨ ਸਾਹਿਬ ਆ ਰਹੇ ਨੇ ਇੱਥੇ। ਇੱਕ ਜੋ ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਕਾਫੀ ਦਿੱਕਤ ਰਹੀ ਹੈ ਔਰ ਪੂਰੇ ਪੰਜਾਬ ਦੇ ਵਿੱਚ ਜੋ ਨਸ਼ਿਆਂ ਦੇ ਖਿਲਾਫ ਲੜਾਈ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ, ਤੇ ਦੇਖਣ ਨੂੰ ਇਹ ਮਿਲਿਆ ਸੀਗਾ ਕਿ ਨਸ਼ੇ ਨੇ ਜਿਹੜੇ ਉਹ ਇੰਟਰਨੈਸ਼ਨਲ ਬਾਰਡਰ ਤੋਂ ਉਹ ਕਾਫੀ ਵੱਡੀ ਮਾਤਰਾ ਦੇ ਵਿੱਚ ਪੰਜਾਬ ਦੇ ਵਿੱਚ ਆਉਂਦੇ ਨੇ। ਨਸ਼ੇ ਵੀ ਆਉਂਦੇ ਨੇ, ਚਿੱਟਾ ਵੀ ਆਉਂਦਾ ਔਰ ਨਾਲ ਜਿਹੜੇ ਇਲੀਗਲ ਹਥਿਆਰ ਨੇ ਉਹ ਵੀ ਆਉਂਦੇ ਨੇ। ਸੋ ਉਹਦੇ ਲਈ ਪੰਜਾਬ ਪਹਿਲਾ ਇਹੋ ਜਿਹਾ ਸੂਬਾ ਬਣਨ ਜਾ ਰਿਹਾ ਹੈ ਕਿ ਜਿਹੜਾ ਐਂਟੀ ਡਰੋਨ ਸਿਸਟਮ, ਕਿਉਂਕਿ ਸਾਰਾ ਕੰਮ ਹੈ ਜਿਹੜਾ ਉਹ ਪਾਕਿਸਤਾਨ ਦੇ ਵਿੱਚ ਬੈਠੇ ਜਿਹੜੇ ਸਮਗਲਰ ਨੇ ਜਾਂ ISI ਦੀ ਸਪੋਰਟ ਦੇ ਨਾਲ ਉਹ ਡਰੋਨ ਦੇ ਜ਼ਰੀਏ ਭੇਜਦੇ ਨੇ। ਐਂਟੀ ਡਰੋਨ ਸਿਸਟਮ ਹੈ ਜਿਹੜਾ ਉਹ ਪਹਿਲੀ ਵਾਰੀ ਪੰਜਾਬ ਸਰਕਾਰ ਐਕਵਾਇਰ ਕਰਨ ਜਾ ਰਹੀ ਹੈ ਤੇ ਪਰਸੋਂ ਉਸੇ ਦਾ ਜਿਹੜਾ ਹੈ ਸ਼ੁਰੂਆਤ ਹੈ ਉਹ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ।
ਸਰ, ਤਰਨਤਾਰਨ ਪਛੜ ਗਿਆ ਵਾ ਵਿਕਾਸ 'ਚ, ਇਹਦੇ ਲਈ ਕੋਈ ਸਪੈਸ਼ਲ ਵੱਡਾ ਪੈਕੇਜ?
ਆਉਣ ਵਾਲੇ 1.5 ਸਾਲ ਦੇ ਵਿੱਚ ਦੇਖਿਓ।